ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ? ਉਮੀਦ ਕਰਦੇ ਹਾਂ ਕਿ ਤੁਸੀਂ ਸਾਰੇ ਜਾਣੇ ਬਿਲਕੁਲ ਠੀਕ ਠਾਕ ਤੇ ਵਧੀਆ ਹੋਵੋਗੇ। ਤੇ ਅਸੀਂ ਨਵੇਂ ਘਰ ਜਾਣ ਦੀ ਤਿਆਰੀ ਕਰ ਲਈ ਆ, ਘਰ ਖਾਲੀ ਕਰ ਦਿੱਤਾ। ਤੁਹਾਨੂੰ ਟੂਰ ਕਰਾਈਏ ਖਾਲੀ ਘਰ ਦਾ ਵੀ, ਦੇਖ ਲਓ। ਇਸ ਰਸੋਈ 'ਚ ਮੈਂ ਵੀਡੀਓ ਬਣਾਉਂਦੀ ਹੁੰਦੀ ਸੀ,
ਇੱਥੇ ਚੱਲਦੀ ਹੁੰਦੀ ਸੀ ਸ਼ੂਟਿੰਗ ਹੈ।
ਸ਼ੂਟਿੰਗ ਇੱਥੇ ਚੱਲ, ਅੱਧੀ ਸ਼ੂਟਿੰਗ ਉੱਧਰ ਚੱਲਦੀ ਹੁੰਦੀ ਸੀ, ਅੱਧੀ ਇੱਧਰ।
ਇੱਧਰ ਬੱਚਾ ਪਾਰਟੀ ਕੀ ਕਰਦੇ ਫਿਰਦੇ ਆ? ਹੁਣ ਘਰ ਚੱਲੇ, ਘਰ ਸੁੰਨਾ ਹੈ, ਹੋ ਗਈਆਂ ਰਸੋਈਆਂ ਖਾਲੀ। ਸਮਾਨ ਆ ਇਦਾਂ ਹੀ ਛੱਡ ਦੇਣਾ ਸੀ, ਲੱਗਾ ਸੀ ਵਿੱਚ ਦਿੱਤਾ ਸੀਗਾ ਸਮਾਨ ਸਾਰਾ। ਤੇ ਮੌਬਲੀ ਨਹੀਂ ਚੱਕੀ, ਲੀੜਾ ਕੱਪੜ ਹੀ ਸੀਗਾ ਆਪਦਾ, ਹਨਾ। ਕੀ ਕਹਿੰਦਾ ਤੂੰ?
I got double
ਨਾ, ਇਹ ਕੀ ਗੱਲ ਹੋਈ? ਹਾਂ, ਕਮਰੇ ਵੀ ਹੋ ਗਏ ਖਾਲੀ ਐਨ।
ਹਾਂ ਯਾ ਸਾਰਾ ਘਰ ਕਰ ਦਿੱਤਾ ਖਾਲੀ, ਸਾਰੇ ਹੀ ਥੱਕ ਗਏ ਸਮਾਨ ਚੱਕਦੇ, ਬਹੁਤ ਗੇੜੇ ਲੱਗੇ।
ਇੱਧਰ ਗਵਾਚਾ ਫਿਰਦਾ ਗੱਭਰੂ ਸਟੋਰ 'ਚ, ਸਮਾਨ ਮਹੀਂ ਮੁੱਕਿਆ। ਲਓ ਜੀ, ਆਹ ਕੰਧਾਂ ਕਦੇ ਭਰੀਆਂ ਹੁੰਦੀਆਂ ਸੀ ਫੋਟੋਆਂ ਨਾਲ, ਹਨਾ, ਤੇ ਹੁਣ ਸਭ ਕੰਧਾਂ ਖਾਲੀ।
ਬਹੁਤ ਬੁਰੇ ਲੱਗੇ ਮੈਚ।
ਹੁਣ ਨਵਾਂ ਟੱਬਰ ਆਊ ਜਿਹੜਾ, ਜਿਨ੍ਹਾਂ ਨੇ ਘਰ ਖਰੀਦਿਆ ਹੈ, ਉਹਨਾਂ ਦੇ ਕਰਮੀ ਭਾਗੀ ਹੋਵੇਗਾ। ਸਾਡੇ ਦੇਖੋ ਹੁਣ ਕਦੋਂ ਹੁੰਦਾ, ਕਦੋਂ ਹੋਊਗਾ ਗੱਭਰੂਆ?
ਗੱਭਰੂ ਦੱਸੂਗਾ ਚਾਚੇ ਦਾ ਕਮਰਾ।
ਕਮਰੇ ਸਭ ਖਾਲੀ ਹੋ ਗਏ ਹੁਣ।
ਜੀ ਖਾਲੀ ਹੋ ਗਿਆ ਹੁਣ।
ਹੈਂ
ਮੈਂ ਕਿਹਾ ਬਹੁਤ ਜ਼ਿਆਦਾ ਖਾਲੀ ਹੋ ਗਿਆ।
ਨਵਰਾਜ ਸਾਡੇ ਨਾਲ ਲੜਦਾ। ਆ ਉਹਨੂੰ ਦੇਤਾ, ਗਿਫਟ ਕਰਤਾ ਦੌੜਨ ਵਾਲਾ।
ਤਕਲੇ ਹੋ ਜਾਣ ਤੁਰ ਤੁਰ ਕੇ।
ਹੋਰ ਕੋਈ ਗੱਲਬਾਤ?
ਗੱਲਬਾਤ ਬਸ ਕੋਈ ਨਹੀਂ, ਗੱਲ ਕਿੱਥੇ ਸੁੱਝਦੀ ਆ, ਗੱਲਾਂ ਆਉਣੋਂ ਹੀ ਹਟ ਗਈਆਂ, ਜੀਭ ਵੀ ਬੰਦ ਹੋ ਗਈ,
ਹਾਂ, ਗੱਲਾਂ ਸੁੱਝਣੋਂ ਹੀ ਹਟ ਗਈਆਂ ਹੁਣ। ਆ ਜੀ ਇੱਧਰ ਨੋਟਾਂ ਦਾ ਢੇਰ, ਮਨੀ ਪਲਾਂਟ ਹੈ ਇਹ, ਮਨੀ ਪਲਾਂਟ ਹੀ।
ਨਹੀਂ ਚੱਲਣੋਂ ਹਟ ਗਈ।
ਆ ਸੱਚ, ਇੱਕ ਚੀਜ਼ ਆਪਾਂ ਭੁੱਲ ਹੀ ਗਏ, ਟਰਾਲਾ।
ਕੀ ਟਰੱਕ ਰਹਿ ਗਿਆ?
ਓ ਮਾਈ ਗੋਡ, ਇਹ ਕਰਨੇ ਆ ਪੁੱਤ ਗੱਤਾ, ਬਹੁਤ ਸਮਾਨ ਆ ਅੱਗੇ ਨਹੀਂ ਨਿਕਲਣਾ।
ਓ ਹੋ ਹੋ, ਟਰਾਲਾ ਰਹਿ ਗਿਆ।
ਲੈ, ਮੈਂ ਆਪਣੇ ਹੱਥੀਂ ਬਣਾਇਆ ਸੀ।
ਹਾਂ
ਹੁਣ ਤੋਂ ਚੱਲ।
ਅਸੀਂ ਆਪਣੇ ਹੱਥੀਂ ਖਰੀਦਿਆ, ਘਰ ਖਰੀਦਿਆ ਸੀ, ਉਹ ਛੱਡਤਾ।
ਆਹ ਤੂੰ ਟਰਾਲੇ ਨੂੰ ਚੱਕਰ ਪਿਆ, ਲੈ ਕੇ ਜਾਣਾ
Please, Lena. Can I design ho?
ਹੈ?
Chuck gonna design.
ਆਹੋ ਲੈ ਲਾ ਟਰੇਜ ਡਿਜ਼ਾਈਨ।
ਇੱਕ ਇਹ ਅੱਜ ਝੰਡਾ ਵੀ ਲਾਇਆ ਵਿੱਚ।
ਹਾਂ, ਝੰਡਾ ਕਿਹੜੀ ਕੰਟਰੀ ਦਾ ਲਾਇਆ ਵਾ?
ਅਮਰੀਕਾ।
ਅਮਰੀਕਾ ਦਾ ਝੰਡਾ ਹੈ।
ਪਤਾ ਨਹੀਂ ਕਿੰਨਾ ਟਾਈਮ ਉਹ ਸਾਫ਼ ਨਹੀਂ ਕੀਤਾ।
ਘੱਟਾ ਉੱਤੇ ਕਿੰਨਾ ਪਿਆ ਵਾ। ਘੱਟਾ ਹੁਣ ਜਦੋਂ ਨਾ ਸਮਾਨ ਚੱਕਿਆ ਥੱਲੇ ਘੱਟਾ ਬਹੁਤ ਆ ਸਮਾਨ ਦਾ, ਝੜਿਆ ਜਾਂਦਾ ਨਾ ਕੱਪੜੇ ਕੁੱਪੜਿਆਂ ਦਾ।
ਹਾਂ, ਆਪਣੇ ਤਾਂ ਅਸੀਂ ਤੇ ਆਪਣੇ ਵੱਲੋਂ ਬਹੁਤ ਸਫਾਈ ਰੱਖੀ ਦੀ, ਪਰ ਫਿਰ ਵੀ ਨਿਕਲ ਹੀ ਆਉਂਦਾ ਖਲਾਰਾ, ਗਰਮੀ ਆ ਨਾ, ਮੌਸਮ ਇਦਾਂ ਦਾ ਆ।
ਬਹੁਤ ਬਹੁਤ ਖਲਾਰਾ ਇੱਥੇ। ਕਦੇ ਵੀਡੀਓ, ਕਿੰਨੀਆਂ ਵੀਡੀਓ ਆਪਾਂ ਬਣਾਈਆਂ, ਤੇ
ਇੱਥੇ ਦੀਆਂ ਕੰਧਾਂ ਵੀ ਖਾਲੀ ਆ।
ਹੁਣ ਉੱਥੇ ਜਾ ਕੇ ਬਣਾਵਾਂਗੇ ਨਵੇਂ ਘਰ ਦੀਆਂ।
ਹਾਏ, ਪਹਿਲਾਂ ਤਾਂ ਉੱਥੇ ਖਲਾਰਾ, ਹਾਏ ਹਾਏ ਹਾਏ,
ਦਿਖਾਲਦੇ ਆ ਉੱਥੇ ਤੁਹਾਨੂੰ ਖਲਾਰਾ ਕਿੱਦਾਂ, ਉੱਥੇ ਕਿੱਦਾਂ ਪਿਆ ਸਾਡਾ। ਅਜੇ ਸਮਾਨ ਥੋੜ੍ਹਾ ਥੋੜ੍ਹਾ ਲੈ ਕੇ ਗਏ ਆਪਾਂ। ਅਸੀਂ ਇਕੱਠਾ ਇੱਕੋ ਵਾਰੀ ਇਕੱਠਾ ਨਹੀਂ ਸਮਾਨ ਲਗਾਇਆ, ਸਾਨੂੰ ਸੀਗਾ ਵੀ ਉੱਥੇ ਥੋੜ੍ਹਾ ਸੈੱਟ ਕਰੀ ਜਾਵਾਂਗੇ
ਸਮੇਟ ਨਹੀਂ ਹੋਇਆ ਨਾ, ਮਤਲਬ ਟਿਕਾ ਨਹੀਂ। ਮਹੀਨਾ ਹੋ ਗਿਆ ਸਾਨੂੰ ਸਮਾਨ ਚੱਕਦਿਆਂ ਨੂੰ, ਹੌਲੀ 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 ਹੌਲੀ।
ਅਸੀਂ। ਸਾਡੇ ਕੋਲ ਮਹੀਨੇ ਕੁ ਦਾ ਟਾਈਮ ਹੈਗਾ ਸੀ, ਅਸੀਂ ਥੋੜ੍ਹਾ ਥੋੜ੍ਹਾ ਕਰਕੇ ਸਮਾਨ ਲਈ ਗਏ ਤੇ ਉੱਥੇ ਲਾਤਾ, ਹਨਾ।
ਹਾਂਜੀ,
ਆਹ ਬਾਲਕਨੀ ਵੀ ਚੇਤੇ ਆਇਆ ਕਰੂਗੀ, ਇੱਦਾਂ ਖੜ੍ਹ ਕੇ ਬਾਹਰੋਂ ਵਿਊ ਲੈਂਦੇ ਸੀ ਕਦੇ।
ਹਨਾ। ਸੋਹਣਾ ਸੋਹਣਾ ਵਿਊ ਦਿਖਾਲਦੇ ਹੁੰਦੇ ਸੀ, ਕਹਿਣਾ ਦੇਖੋ ਕਿੰਨੀ ਗਰੀਨਰੀ ਆ, ਤੇ ਚੇਤੇ ਆਇਆ ਕਰਨੀ ਆਪਾਂ ਨੂੰ ਹੁਣ ਜਦੋਂ ਆਪਾਂ ਇੱਥੋਂ ਲੰਘਿਆ ਕਰਨਾ ਕਿਤੇ ਗੱਡੀ ਵਿੱਚ ਦੀ।
ਅਸੀਂ ਕਿਹਾ ਕਹਿੰਦਾ ਸਾਡਾ ਘਰ ਜਿੱਥੇ ਆਪਾਂ ਪਹਿਲਾਂ ਰਹਿੰਦੇ ਸੀ, ਭਾਵੇਂ ਉਹ ਕਿਰਾਏ ਦਾ ਘਰ ਸੀ, ਹਾਂ, ਫਿਰ ਵੀ ਆਖੀਦਾ ਹਾਏ ਉਹ ਸਾਡਾ ਘਰ, ਅਸੀਂ ਇੱਥੇ ਰਹਿੰਦੇ ਹੁੰਦੇ, ਸਾਡਾ ਘਰ ਉਹ।
ਆ ਮਨਤੋਰ ਸੋ, ਮਨਤੋਰ ਸੋ ਤੇ ਹੁਣ ਜਦੋਂ ਕਿਤੇ ਇੱਥੋਂ ਆ ਰੋਡ ਥਾਣੀ ਲੰਘਿਆ ਕਰਨਾ, ਇੱਥੋਂ ਅਕਸਰ ਹੀ ਕੀੜਾ ਵੱਜਿਆ ਹੀ ਕਰਨਾ ਆ। ਕੋਈ ਨਾਲ ਦੇ ਪਿੰਡ 'ਚ ਹੀ ਅਸੀਂ ਇੱਥੋਂ ਆਹ ਰੋਡ ਥਾਣੀ ਹਮੇਸ਼ਾ ਜਾਇਆ ਕਰਨਾ ਆ, ਹੋਇਆ ਕਰਨਾ ਆ, ਅਸੀਂ ਦੇਖ ਕੇ ਲੰਘਿਆ ਕਰਨਾ ਘਰ ਵੱਲ ਨੂੰ, ਸਾਡਾ ਘਰ ਹੁੰਦਾ ਸੀ ਹਨਾ।
ਸਾਡਾ ਘਰ ਹੁੰਦਾ ਸੀ।
ਜਿੱਥੇ ਮਰਜੀ ਜਾਈਏ ਊੜਾ ਐੜਾ ਨਾਲ ਹੀ ਆ।
ਊੜੇ ਐੜੇ ਨਾਲ ਇਹ ਬਹੁਤ ਤੋੜ ਦਿੱਤੀ ਉੱਪਰੋਂ ਇਹਦਾ ਆਹ ਮੂੰਹ ਜਿਹਾ, ਆਹ ਫੱਟੀ ਦਾ ਉਦੋਂ ਭਾਰ ਨਾ ਟੁੱਟ ਗਿਆ ਟੈਚੀ ਦੇ ਵਿੱਚ, ਇਹ ਜੋੜ ਦਾਂਗੇ।
ਇਹ ਜੋੜਨ ਵਾਲਾ ਆ।
ਪੰਜਾਬੀ ਪੜੋ ਐ, ਊੜਾ ਆੜਾ ਸਿੱਖੋ। ਆਹ ਦੇ ਚੀਜ਼ਾਂ ਆਪਦੀਆਂ ਸਾਂਭੀ ਫਿਰਦਾ ਵਾ, ਸਾਰੀਆਂ ਲੈ ਗਿਆ, ਟੋਪੀ ਵੀ ਨਹੀਂ ਕਹਿੰਦਾ ਮੈਂ ਛੱਡ ਕੇ ਜਾਣੀ ਆਪਦੀ।
Yeah, I
ਹਾਂ
ਆ ਵੀ ਨਹੀਂ ਛੱਡਦਾ ਇਹ ਤਾਂ।
made it.
ਤੇ ਚਲੀਏ ਫਿਰ, ਤਿਆਰੀਆਂ ਆ ਤੇ ਦਿਖਾਲਦੇ ਵੈਸੇ ਜਾ ਕੇ ਉੱਥੇ ਤੁਹਾਨੂੰ ਥੋੜਾ ਜਿਹਾ ਘਰ ਦੇ ਵਿੱਚ ਸਾਡੇ ਕੀ ਹਾਲਾਤ ਆ ਉੱਥੇ, ਤੇ ਬਾਕੀ ਤਾਂ ਅੱਜ ਨਾ ਫੇਰ ਦਿਖਾਲਾਂਗੇ ਨਾ
ਚਲੋ ਚਲੋ, ਜਾਣਾ ਹੀ ਪੈਣਾ, ਜਾਣਾ ਹੀ ਪੈਣਾ। ਕਿੱਦਾਂ ਅਸੀਂ ਹਾਲਾਤ ਉਹ ਸੁਧਾਰਨੇ ਆ, ਮਤਲਬ ਕਿੱਦਾਂ ਸਮਾਨ ਟਿਕਾਉਣਾ, ਇਹ ਤਾਂ ਪਤਾ ਹੀ ਨਹੀਂ ਹੁਣ ਕਿਹਦੇ ਵਿੱਚ ਕਿਹੜਾ ਸਮਾਨ ਪਾ ਕੇ ਰੱਖਿਆ ਹੋਇਆ।
ਕਿੱਦਾਂ ਸੁਧਾਰਾਂਗੇ। ਇਹ ਤਾਂ ਹੁਣ ਉੱਥੇ ਜਾ ਕੇ ਪਤਾ ਲੱਗਣਾ ਆ।
ਉਹ ਤੇ ਇਦਾਂ ਨਹੀਂ ਕਰੀਦਾ ਹੁੰਦਾ, ਜਲੂਸ ਨਹੀਂ ਕੱਢੀਦਾ ਹੁੰਦਾ ਆਪਦਾ।
ਪੱਖੇ ਦੀ ਆਵਾਜ਼ ਜ਼ਿਆਦਾ ਆਉਂਦੀ ਵਿੱਚ। ਹਾਂ, ਕੈਮਰਾ ਆਪਾਂ ਚਾਰਜ ਹੀ ਨਹੀਂ ਕੀਤਾ ਕਈਆਂ ਦਿਨਾਂ ਦਾ, ਇਦਾਂ ਹੀ ਪਿਆ ਕਿ ਕੋਈ ਵੀਡੀਓ ਬਣਾਈਆਂ ਹੀ ਨਹੀਂ, ਬਹੁਤ ਘੱਟ ਵੀਡੀਓ ਬਣੀਆਂ ਆ। ਇਹਨੇ ਤਾਂ ਫੇਰ ਵੀ ਤੂੰ ਤਾਂ ਇੱਕ ਦੋ ਵਲੌਗ ਬਣਾਈ ਦਿੱਤੇ, ਮੈਂ ਤਾਂ ਬਣਾਈ ਨਹੀਂ, ਮੈਂ ਤਾਂ ਕੋਈ ਵੀ ਨਹੀਂ ਬਣਾਈ।
ਮੇਰਾ ਦਿਲ ਹੀ ਨਹੀਂ ਕੀਤਾ ਵੀਡੀਓ ਬਣਾਉਣ ਨੂੰ, ਸੱਚੀ ਗੱਲ ਦੱਸਾਂ, ਮੇਰਾ ਮਨ ਉਦਾਂ ਹੀ ਮਨ ਮਰਿਆ ਹੋਇਆ ਵਾ, ਜੀ ਨਹੀਂ ਕਰਦਾ ਵੀਡੀਓ ਬਣਾਉਣ ਨੂੰ।
I made a video, but maybe I get idea.
ਅੱਛਾ,
ਹਾਂ, ਇਸ ਕਰਕੇ ਹੁਣ ਚੱਲਦੇ ਆ।
ਤੇ ਹੁਣ ਅਸੀਂ ਫਿਰ ਪਹੁੰਚ ਕੇ ਦਿਖਾ ਦਿੰਦੇ ਹਾਂ ਤੁਹਾਨੂੰ ਬਾਕੀ ਦਾ ਉੱਥੇ ਸਾਡਾ ਖਲਾਰਾ ਕਿੱਦਾਂ ਆ। ਤੇ ਹੁਣ ਇਸ ਘਰ ਨੂੰ ਅਲਵਿਦਾ, ਬਾਏ ਬਾਏ। ਤੇ ਭੱਜਦੇ ਹੁਣ ਕੈਮਰਿਆਂ ਤੋਂ ਪਾਸੇ, ਇਮੋਸ਼ਨਲ ਹੋ ਜਾਂਦੇ ਆ। ਸਹੀ ਆ ਜੀ, ਹੁਣ ਤੁਹਾਨੂੰ ਉੱਥੇ ਪਹੁੰਚ ਕੇ ਦਿਖਾ ਲੈਂਦੇ ਅਸੀਂ ਜਿੱਥੇ ਸਾਡੇ ਖਲਾਰਾ ਪਾਇਆ ਹੋਇਆ।
ਚੱਕ ਲਓ, ਮੇਰਾ ਖਿਡੌਣਾ ਟੁੱਟ ਗਿਆ ਆ। ਚੱਕੋ ਹਾਂ ਫੋਟੋਆਂ।
ਇਦਾਂ ਹੁੰਦੀ ਹੈ ਹਾਲਾਤ।
ਨਾ ਤੁਸੀਂ ਫੋਟੋਆਂ ਚੱਕੋ।
ਫੋਟੋਆਂ ਇੱਕ ਮਿੰਟ ਰੁਕ ਜਾ, ਫੋਟੋਆਂ ਚੱਕ ਲੈਂਦੇ ਆ, ਇੱਕ ਮਿੰਟ। ਆਹ ਲਓ ਜੀ, ਫੜੋ ਜੀ, ਨਵੇਂ ਘਰ ਦੀ ਐਂਟਰੀ ਹੋ ਗਈ ਆ। ਦੇਖ ਸਕਦੇ ਆ ਤੁਸੀਂ ਖਲਾਰਾ, ਇੱਧਰ ਹਜੇ ਸਮਾਨ ਫੜ ਹੋ ਰਿਹਾ ਵਾ।
ਅਸੀਂ ਤਾਂ ਇਹਦੇ ਬਾਹਰ ਗਈ ਨਾ ਲਈ ਹੈ,
ਨਵੇਂ ਘਰ ਵਿੱਚ ਚਾਚੂ ਸਾਡੇ ਨਾਲ ਹੀ ਆ।
ਹੈਂ, ਚਾਚੇ ਉਹ ਤਾਂ ਨਾਲ ਹੀ ਰਹਿਣਾ। ਆ ਲੈ ਫੋਟੋਆਂ ਆ ਦੇਖ, ਹਜੇ ਸਾਡੀ ਸੈਟਿੰਗ ਸਾਰੀ ਕਰਨ ਵਾਲੀ ਆ। ਅਸੀਂ ਸਮਾਨ ਹਜੇ ਲਿਆਣ ਲਿਆਣ ਸਿੱਟਿਆ, ਸੈੱਟ ਵੀ ਬਥੇਰਾ ਕੀਤਾ, ਪਰ ਹਜੇ ਤੁਸੀਂ ਦੇਖ ਸਕਦੇ ਕੀ ਬਣਾਇਆ।
ਪਰ ਸਾਡਾ ਸਮਾਨ ਹੀ ਬਹੁਤ ਸੀ, ਜਿੱਦਾਂ ਘਰ ਸੀ ਤਾਂ ਉਦਾਂ ਹੀ ਅਸੀਂ ਭਰਿਆ ਸੀ।
ਤੇ ਹਜੇ ਇਹ ਸਾਰਾ ਸਮਾਨ ਇਦਾਂ ਹੀ ਖਿਲਰਿਆ ਪਤਰਿਆ, ਹੁਣ ਅਸੀਂ ਸੈੱਟ ਕਰਾਂਗੇ ਹੌਲੀ ਹੌਲੀ ਸਾਰਾ।
ਮੈਨੂੰ ਤਾਂ
ਇਹ
ਹਾਂ,
ਪਰੇਸ਼ਾਨ
ਬਿਫੋਰ ਐਂਡ ਆਫਟਰ the view ਵੀ ਦਿਖਾਵਾਂਗੇ ਫਿਰ।
ਆਫਟਰ ਦਾ ਵੀ ਦਿਖਾਵਾਂਗੇ। ਹੁਣ ਸਾਡੀਆਂ ਹਾਲਤਾਂ ਤੁਸੀਂ ਦੇਖ ਸਕਦੇ ਆ।
ਬਹੁਤ ਮਾੜੀਆਂ, ਕਿਉਂਕਿ ਅਸੀਂ ਰਾਤੀ ਵੀ ਇਸ ਸਮਾਨ ਢੋਂਦੇ ਰਹੇ, 12 ਵਜੇ ਸੁੱਤੇ।
ਹਾਂ, ਹੁਣ ਨਵੇਂ ਨਵੇਂ ਵਿਊ ਤੁਹਾਨੂੰ ਬਾਹਰੋਂ ਦਿਖਾ ਲਿਆ ਕਰਾਂਗੇ ਇੱਥੋਂ। ਆਹ ਵਾਲੇ ਇਦਾਂ ਦੇ ਘਰ ਉੱਚੇ ਉੱਚੇ ਪਹਾੜਾਂ ਦੇ ਉੱਤੇ।
ਨਵਾਂ ਵਿਊ, ਨਵੀਂ ਜਗ੍ਹਾ ਦੇ ਨਾਲ ਤੁਹਾਨੂੰ ਮਿਲ ਰਹੇ ਹਾਂ ਹੁਣ ਅਸੀਂ ਆਉਣ ਵਾਲੀਆਂ ਵੀਡੀਓ ਦੇ ਵਿੱਚ, ਆਉਣ ਵਾਲੇ ਵਲੋਗਾਂ ਦੇ ਵਿੱਚ, ਹਨਾ?
ਹਾਂ ਯਾ, ਕੁਛ ਨਹੀਂ ਕਹਿਣਾ, ਕੁਛ ਨਹੀਂ, ਹਾਲਤ ਨਹੀਂ ਕੁਛ ਕਹਿਣ ਵਾਲੀ।
ਕੀ ਕਹਿਣਾ ਚਾਹੋਗੇ ਤੁਸੀਂ? ਹਾਂ ਹਾਂ
ਬਸ ਹੁਣ ਸਮਾਨ ਮਾੜਾ ਮੋਟਾ ਸਮੇਟ ਸਮੂਟ ਲਈਏ, ਖਲਾਰਾ ਬਾਹਲਾ ਜ਼ਿਆਦਾ ਆ ਤੇ ਸੈਟਿੰਗ ਕਰ ਲਈਏ।
ਹੂੰ
ਤਾਂ ਹੁਣੇ ਤੁਸੀਂ ਵਿਊ ਦੇਖ ਲਿਆ, ਬਾਅਦ ਚ ਵੀ ਦਿਖਾਵਾਂਗੇ ਜਦੋਂ ਸੈਟਿੰਗ ਕਰ ਲਈ ਸਾਰੀ।
ਹਾਂ,
ਤੇ ਵੀਡੀਓ ਨੂੰ ਲਾਈਕ ਕਰਨਾ ਨਾ ਭੁੱਲਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਤੇ ਜਿਹੜਾ ਕੋਈ ਵੀ ਕਦੇ ਵੀ ਇੰਡੀਆ 'ਚ, ਇੰਡੀਆ ਤੋਂ ਬਾਹਰ ਕਦੇ ਮੂਵ ਹੋਇਆ ਹੋਵੇ, ਉਹ ਦੱਸਿਓ ਵੀ ਬੰਦੇ ਦੀ ਹਾਲਤ ਕਿੱਦਾਂ ਦੀ ਹੁੰਦੀ ਹੈ ਜਦੋਂ ਮੂਵ ਕਰੀਦਾ ਵਾ।
Hey, hey, subscribe.
Move ਕਰਨਾ ਸੌਖਾ ਆ ਕਿ ਔਖਾ ਆ?
Subscribe ਕਰ ਲਓ ਪਾ।
ਮੂਵ ਕਰਨਾ ਔਖਾ ਸੌਖਾ ਦਾ ਨਹੀਂ ਚੱਕਰ ਹੈਗਾ, ਪਰ
ਸਾਨੂੰ ਬਹੁਤ ਔਖਾ ਲੱਗਾ।
Hey, hello, hello,
ਆਪਦਾ ਘਰ ਛੱਡਣਾ ਔਖਾ, ਤੇ ਨਾਲ ਹੀ ਇਹਨਾਂ ਦੀ ਪੋਜੀਸ਼ਨ ਖਰਾਬ ਹੋ ਜਾਂਦੀ ਹੈ। ਤੇ ਹਾਂਜੀ, ਹਾਂ ਹੈਂ ਹੈਂ
subscribe ਕਰ ਲਓ ਪਾਸ ਚੈਨਲ ਮੇਰੇ ਚੈਨਲ। ਸਬਸਕ੍ਰਾਈਬ ਕਰ ਲਓ ਪਾਸ ਚੈਨਲ ਮੇਰੇ ਚੈਨਲ।
ਚੰਗਾ ਜੀ, ਮਿਲਦੇ ਆ ਹੁਣ ਨੈਕਸਟ ਵਲੋਗ ਦੇ ਵਿੱਚ।
Ninja Addis Raj World.
ਹਾਲਤ ਖਰਾਬ ਆ ਤੇ ਕਰੋ ਸਪੋਰਟ ਜਰਾ ਖੁੱਲ ਕੇ ਜਰਾ।
Ninja Addis.
ਹੁਣ ਮਿਲਦੇ ਆ ਜੀ ਨੈਕਸਟ ਵਲੋਗ। ਚੰਗਾ ਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।